ਇਹ ਟਰੈਕਟਰ ਵਿਕਾਊ ਹੈ ਜੀ, new Holland ਛੱਤੀ ਤੀਹ ਸੁਪਰ, ਦੋ ਹਜ਼ਾਰ ਚੌਦਾਂ Model, ਤਿੰਨ ਸਪੀਡ ਆ, double distributor, top model tractor ਹੈ ਇਹ। ਫਾਈਬਰ ਰੋਡ ਦੀ ਛਤਰੀ ਲੱਗੀ ਹੋਈ ਹੈ, ਬੰਪਰ ਲੱਗਾ ਹੋਇਆ ਕੰਪਨੀ ਵਾਲਾ ਓਰੀਜਨਲ। ਟਾਇਰ ਇਸਦੇ ਮਗਰਲੇ ਹੈ ਜੀ ਨੱਬੇ ਪਰਸੈਂਟ ਤੇ ਅਗਲੇ ਟਾਇਰ ਹੈ ਇਹਦੇ ਪੰਜਾਹ ਪਰਸੈਂਟ। ਟਰੈਕਟਰ ਦੀ ਕੰਡੀਸ਼ਨ ਬਹੁਤ ਹੀ ਜ਼ਿਆਦਾ ਵਧੀਆ, ਸਾਫ। ਰਿਮ ਮਗਰਾੜ ਦਾ ਟਰੈਕਟਰ ਬਹੁਤ ਹੀ ਜ਼ਿਆਦਾ ਸਾਫ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਸਾਰਾ ਓਰੀਜਨਲ ਟਰੈਕਟਰ। ਇੰਜਨ ਗੇਅਰ ਦੀ ਵੀਰ ਵੱਲੋਂ ਫੁੱਲ ਗਾਰੰਟੀ ਹੈ। ਦੇਖ ਸਕਦੇ ਹੋ ਮਗਰਾੜਾਂ ਦਾ ਰੰਗ ਵਗੈਰਾ ਉੱਪਰੋਂ ਛੱਤਾਂ ਤੋਂ ਅੰਦਰ ਅੰਦਰੋਂ ਰਿਮ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸਾਫ। ਬੈਕ ਸਾਈਡ ਦੇਖ ਸਕਦੇ ਹੋ ਟਰੈਕਟਰ ਦੀਆਂ ਲਿੰਕਾਂ ਵਗੈਰਾ ਸੰਗਲਾਂ ਤੋਂ ਬਹੁਤ ਹੀ ਜ਼ਿਆਦਾ ਸਾਫ ਆ। ਹੁੱਕ ਵਗੈਰਾ ਦਾ ਟਰੈਕਟਰ ਬਹੁਤ ਜ਼ਿਆਦਾ ਸਾਫ ਪਿਆ। ਡਬਲ ਡਿਸਟ੍ਰੀਬਿਊਟਰ ਹੈ, ਫਾਈਬਰ ਹੁੱਡ ਦੀ ਛਤਰੀ ਲੱਗੀ ਹੋਈ ਹੈ। ਦੂਸਰੀ ਸਾਈਡ ਦੇਖੋ ਰਿਮਾਂ ਦਾ, ਮਗਰਾੜਾਂ ਦਾ ਬਿਲਕੁਲ ਹੀ ਸਾਫ ਪਿਆ। ਥ੍ਰੀ ਸਪੀਡ ਹੈ, ਟੌਪ ਮਾਡਲ। ਪੰਪ ਵਗੈਰਾ ਤੋਂ ਦੇਖ ਸਕਦੇ ਹੋ, ਕੰਡੀਸ਼ਨ ਟਰੈਕਟਰ ਦੀ ਬਹੁਤ ਹੀ ਜ਼ਿਆਦਾ ਸਾਫ। ਵੀਰ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਹੈ, ਇਸ ਤੇ ਸੰਪਰਕ ਕਰ ਸਕਦੇ ਹੋ। ਸ਼ੋ ਵਗੈਰਾ ਦਾ ਟਰੈਕਟਰ ਸਾਰਾ ਰੰਗ ਦਾ ਓਰੀਜਨਲ ਪਿਆ, ਹਿੱਸੇ ਵਗੈਰਾ ਦਾ ਰੰਗ ਬਹੁਤ ਸਾਫ਼ ਪਿਆ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਤੇ ਕਮੈਂਟ, ਨਾਲ ਹੀ ਬੈਲ ਵਾਲਾ ਬਟਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਵੀ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਐਕਸੈਸਰੀ ਜੋ ਵੀ ਹੈ ਸਾਰੀ ਨਾਲ ਦਿੱਤੀ ਜਾਵੇਗੀ। ਡਿਸਟ੍ਰੀਬਿਊਟਰ ਲੱਗਾ ਹੋਇਆ। ਵੀਰ ਦਾ ਪਿੰਡ ਹੈ ਜੀ ਕੋਟਲੀ ਅਬਲੂ, ਜੈਤੋ ਮੰਡੀ ਕੋਲ। ਮੋਬਾਈਲ ਨੰਬਰ ਆ ਨੱਬੇ ਚਾਰ ਸੌ ਚੌਦਾਂ ਜ਼ੀਰੋ ਜ਼ੀਰੋ ਅੱਠ ਸੌ ਚਾਲੀ। ਜੇ ਕਿਸੇ ਵੀਰ ਨੇ ਐਡ ਵੀ ਲਵਾਉਣੀ ਹੈ ਤਾਂ ਆਪਣਾ ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਇਸ ਤੇ ਆਪਣੇ ਵੀਡੀਓ ਟਰੈਕਟਰ ਦੀਆਂ ਦੋ ਚਾਰ ਫੋਟੋਆਂ ਭੇਜ ਦਿਓ, ਤਿੰਨ ਚਾਰ ਮਿੰਟ ਦੀ ਵੀਡੀਓ ਭੇਜ ਦਿਓ, ਇਸ ਤੇ ਐਡ ਲੱਗ ਜਾਏਗੀ। ਦੇਖ ਸਕਦੇ ਹੋ ਇੰਜਨ ਦਾ ਟਰੈਕਟਰ ਦਾ ਬਹੁਤ ਹੀ ਜ਼ਿਆਦਾ ਸਾਫ। ਫਰੇਮ ਵਗੈਰਾ ਦਾ ਬਹੁਤ ਸਾਫ।
ਦੋ ਹਜ਼ਾਰ ਚੌਦਾਂ ਮਾਡਲ, ਹਰਿਆਣਾ ਨੰਬਰ ਟਰੈਕਟਰ ਹੈ। ਐਨ ਓ ਸੀ ਵੀ ਵੀਰ ਕਹਿੰਦੇ ਮਿਲ ਜੂਗੀ। ਟਰੈਕਟਰ ਰੇਟ ਦੀ ਛਤਰੀ ਲੱਗੀ ਹੈ। ਬਹੁਤ ਘੱਟ ਚੱਲਿਆ ਹੋਇਆ ਟਰੈਕਟਰ। ਧੰਨਵਾਦ।